ਇਹ ਤਸਵੀਰਾਂ ਨੇ ਸਰਹੰਦ ਜੀਟੀ ਰੋਡ ਦੀਆਂ। ਇੱਥੋਂ ਹਾਥੀ ਲੰਘਿਆ ਜਾ ਰਿਹਾ ਸੀ। ਜਦੋਂ ਲੋਕਾਂ ਨੇ ਹਾਥੀ ਨੂੰ ਵੇਖਿਆ, ਹਾਥੀ ਨੂੰ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ। ਹਾਥੀ ਤੇ ਲੋਕ ਸਵਾਰੀ ਕਰਨਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਨੇ, ਕਰਮਾਂ ਵਾਲਾ ਸਮਝਦੇ ਨੇ। ਜਿਹੜਾ ਬੰਦਾ ਹਾਥੀ ਦੀ ਸਵਾਰੀ ਕਰ ਲੈਂਦਾ, ਲੋਕਾਂ ਦਾ ਮੰਨਣਾ ਹੈ ਕਿ ਉਹ ਬੰਦਾ ਕਰਮਾਂ ਵਾਲਾ ਹੁੰਦਾ ਹੈ ਕਿ ਜਿਹੜਾ ਹਾਥੀ ਦੀ ਸਵਾਰੀ ਕਰਦਾ ਹੈ। ਦੇਖੋ, ਭਾਵੇਂ ਬਾਈ ਵੱਡੀ ਉਮਰ ਦਾ ਹੈ, ਉਹ ਵੀ ਹਾਥੀ ਤੇ ਸਵਾਰੀ ਕਰ ਰਿਹਾ ਹੈ, ਹਾਥੀ ਤੇ ਚੜ੍ਹ ਰਿਹਾ ਹੈ। ਤੇ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨੂੰ, ਖਾਸ ਕਰਕੇ ਛੋਟੇ ਬੱਚਿਆਂ ਨੂੰ ਹਾਥੀ ਉੱਪਰ ਜ਼ਰੂਰ ਚੜ੍ਹਾਉਂਦੇ ਨੇ ਕਿ ਸਾਡਾ ਪੁੱਤ ਪੋਤਾ ਕਰਮਾਂ ਵਾਲਾ ਬਣ ਜਾਵੇ ਕਿ ਵੀ ਹਾਥੀ ਤੇ ਚੜ੍ਹ ਕੇ। ਇਸ ਕਰਕੇ ਭਾਗਾਂ ਵਾਲਾ ਬਣਾਉਣਾ ਚਾਹੁੰਦੇ ਨੇ ਲੋਕ, ਕਰਮਾਂ ਵਾਲਾ ਬਣਾਉਣਾ ਚਾਹੁੰਦੇ ਨੇ ਕਿ ਸਾਡਾ ਪੁੱਤ ਪੋਤਾ ਵੀ ਹਾਥੀ ਦੀ ਸਵਾਰੀ ਕਰ ਰਿਹਾ ਹੈ। ਲੋਕ ਆਪਣੇ ਬੱਚਿਆਂ ਨੂੰ ਹਾਥੀ ਤੇ ਚੜ੍ਹਾਉਂਦੇ ਨੇ, ਪਰ ਇਹ ਜਿਹੜਾ ਹਾਥੀ ਤੇ ਜਦੋਂ ਚੜ੍ਹਾਉਂਦੇ ਨੇ ਤਾਂ ਜਿਹੜੇ ਸਾਧ ਫਿਰਦੇ ਨੇ ਸੱਤ ਅੱਠ ਨਾਲ, ਉਹ ਭੇਟਾ ਵੀ ਲੈਂਦੇ ਨੇ, ਪੈਸੇ ਲੈਂਦੇ ਨੇ, ਜਿਸ ਦੇ ਨਾਲ ਜਿਹੜਾ ਹਾਥੀ ਹੈ ਇਹਨਾਂ ਸਾਧਾਂ ਦਾ, ਜਿਹੜੇ ਸੱਤ ਅੱਠ ਸਾਧ ਨਾਲ ਫਿਰ ਰਹੇ ਨੇ, ਇਹਨਾਂ ਦੇ ਰੁਜ਼ਗਾਰ ਦਾ ਵਧੀਆ ਸਾਧਨ ਬਣਿਆ ਹੋਇਆ ਹੈ। ਵਧੀਆ ਰੋਜੀ ਰੋਟੀ ਚੱਲ ਰਹੀ ਹੈ ਇਹਨਾਂ ਦੀ ਤੇ ਪੈਸੇ ਬਣਦੇ ਨੇ। ਸਾਧ ਉਹਨਾਂ ਪੈਸਿਆਂ ਨਾਲ ਕੀ ਕਰਦੇ ਹੋਣਗੇ, ਕੀ ਖਾਂਦੇ ਹੋਣਗੇ, ਕੀ ਪੀਂਦੇ ਹੋਣਗੇ, ਉਹ ਤਾਂ ਸਾਧ ਹੀ ਜਾਣਦੇ ਹੋਣਗੇ। ਪਰ ਜਿਹੜਾ ਰੁਜ਼ਗਾਰ ਦਾ ਸਾਧਨ ਬਣਿਆ ਹੋਇਆ ਹਾਥੀ, ਜਿਸ ਦੇ ਵਿੱਚ ਲੋਕ ਵੀ ਸਵਾਰੀ ਕਰਦੇ ਨੇ, ਉਸ ਹਾਥੀ ਬਾਰੇ ਕਿਸੇ ਨੇ ਕਦੇ ਸੋਚਿਆ? ਨਹੀਂ, ਕਦੇ ਨਹੀਂ ਸੋਚਿਆ। ਇਹ ਜਿਹੜਾ ਹਾਥੀ ਜਦੋਂ ਮੈਂ ਵੇਖਿਆ ਨੇੜੇ ਤੋਂ, ਤਾਂ ਹਾਥੀ ਦੀ ਉਮਰ ਵੱਡੀ ਲੱਗਦੀ ਆ, ਉਮਰ ਕਾਫੀ ਹੈ। ਤੇ ਹਾਥੀ ਦਾ ਜਿਹੜਾ ਸਰੀਰ ਹੈ, ਉਹ ਜਿਹੜਾ ਇਹ ਲਿੱਸਾ ਹੋਇਆ ਪਿਆ, ਮਾਸ ਵੀ ਲਿੱਸਾ ਹੋਇਆ ਪਿਆ, ਖੁਰਦਰਾ ਹੋਇਆ ਪਿਆ, ਵੀ ਇਹ ਕੰਡੀਸ਼ਨ ਕੋਈ ਹਾਥੀ ਦੀ ਵਧੀਆ ਨਹੀਂ ਲੱਗਦੀ। ਜਿਹੜੇ ਪੈਰ ਵੀ ਨੇ, ਜਿਹੜੀਆਂ ਲੱਤਾਂ ਵੀ ਨੇ, ਮਾਸ ਬਿਲਕੁਲ ਲਿੱਸਾ ਹੋਇਆ ਪਿਆ, ਉਮਰ ਵੀ ਵੱਡੀ ਲੱਗਦੀ ਹੈ। ਵੀ ਚੱਲ ਚੱਲ ਕੇ ਹਾਥੀ ਦੇ ਪੈਰ ਵੀ ਖੁਰਦਰੇ ਹੋਏ ਪਏ ਨੇ। ਪਰ ਕਦੇ ਇਹਨਾਂ ਸਾਧਾਂ ਨੇ ਵੀ ਜਿਹੜਾ ਇਹਨਾਂ ਦੇ ਰੁਜ਼ਗਾਰ ਦਾ ਸਾਧਨ ਬਣਿਆ ਵਾ, ਮੈਨੂੰ ਨਹੀਂ ਲੱਗਦਾ ਵੀ ਕਦੇ ਇਸ ਦੀ ਮੈਡੀਕਲ ਜਾਂਚ ਕਰਾਈ ਹੋਊਗੀ ਵੀ ਕੀ ਹਾਥੀ ਨੂੰ ਰੋਗ ਹੈ, ਕੀ ਦੁੱਖ ਹੈ। ਪਰ ਇਹ ਜਿਹੜਾ ਹਾਥੀ ਹੈ, ਇਹਨਾਂ ਸਾਧਾਂ ਦਾ ਰੁਜ਼ਗਾਰ ਤਾਂ ਜ਼ਰੂਰ ਬਣਿਆ ਵਾ, ਪਰ ਹਾਥੀ ਦੀ ਸਿਹਤ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਹੋਊਗਾ। ਜਿਹੜੇ ਚੜ੍ਹਦੇ ਨੇ, ਸਵਾਰੀ ਕਰਦੇ ਨੇ, ਉਹਨਾਂ ਨੇ ਤਾਂ ਕੀ ਲੈਣਾ, ਉਹ ਤਾਂ ਆਪਣਾ ਪੈਸਾ ਦਿੰਦੇ ਨੇ, ਸਵਾਰੀ ਕਰ ਲੈਂਦੇ ਨੇ, ਕਰਮ ਵਾਲੇ ਬਣ ਜਾਂਦੇ ਨੇ। ਪਰ ਜਿਹੜੇ ਇਹ ਰੁਜ਼ਗਾਰ ਬਣਿਆ ਵਾ ਜਿਨ੍ਹਾਂ ਦਾ, ਸਾਧਾਂ ਦਾ, ਉਹਨਾਂ ਨੂੰ ਹਾਥੀ ਦਾ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਇਹ ਹਾਥੀ ਨੂੰ ਮੈਨੂੰ ਲੱਗਦਾ ਹੈ ਪੱਤੇ ਹੀ ਖਿਲਾਉਂਦੇ ਹੋਣੇ, ਪੱਤਿਆਂ ਤੋਂ ਬਗੈਰ ਇਹਨਾਂ ਨੇ ਹੋਰ ਕੀ ਖਿਲਾਉਣਾ? ਤੇ ਵਧੀਆ ਉਹਨੂੰ ਖਾਣਾ ਭੋਜਨ ਜੋ ਹਾਥੀ ਦਾ ਬਣਦਾ ਹੈ, ਉਹ ਵੀ ਦੇਣਾ ਚਾਹੀਦਾ ਹੈ। ਤੇ ਹਾਥੀ ਦਾ ਸਿਹਤ ਦਾ ਧਿਆਨ ਵੀ, ਉਮਰ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ।